Lok Awaz News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬੀਤੇ ਦਿਨਾਂ ਦੇ ਵਿੱਚ ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ। ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ, ਕਈ ਥਾਵਾਂ ਤੇ ਜ਼ਮੀਨਾਂ ਡਿੱਗ ਗਈਆਂ, ਪਪੂਲਰ ਰੁੜ੍ਹ ਰੁੜ੍ਹ ਕੇ ਆਏ ਔਰ ਕਈ ਜਾਨਾਂ ਦਾ ਵੀ ਨੁਕਸਾਨ ਹੋਇਆ। ਬਿਆਸ, ਰਾਵੀ, ਸਤਲੁਜ ਸਾਰੇ ਉਫਾਨ ਤੇ ਸੀ, ਪਰ ਇੱਕ ਵਾਰ ਫਿਰ ਬਦਲਦੀ ਤਸਵੀਰ ਨਜ਼ਰ ਆ ਰਹੀ ਹੈ। 21 ਨਵੰਬਰ 2025 ਹੁਣ ਦੀਆਂ ਤਾਜ਼ਾ ਤਸਵੀਰਾਂ ਨੇ ਜੋ ਤੁਸੀਂ ਆਪਦੀ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਇੱਧਰ ਹੁਣ ਤੁਸੀਂ ਨਜ਼ਰ ਮਾਰ ਲਓ, ਜੇ ਕੱਲ੍ਹ ਦੀ ਗੱਲ ਕਰੀਏ, ਪਰਸੋਂ ਦੀ ਗੱਲ ਕਰੀਏ ਤੇ ਇਸ ਥਾਂ ਤੇ ਪਾਣੀ ਨਹੀਂ ਸੀ। 15-20 ਮਿੰਟ ਪਹਿਲਾਂ ਦੀ ਗੱਲ ਹੈ ਕਿ ਪਾਣੀ ਦਾ ਵਹਾਅ ਇੱਥੇ ਪਾਣੀ ਯਕਦਮ ਪਾਣੀ ਪਹੁੰਚਦਾ ਹੈ ਔਰ ਪਾਣੀ ਵੀ ਕਾਫੀ ਜ਼ਿਆਦਾ ਤੇਜ਼ ਰੂਪ ਦੇ ਵਿੱਚ। ਤਾਂ ਹੁਣ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਕਾਫੀ ਮਾਤਰਾ ਦੇ ਵਿੱਚ। ਦਰਿਆ ਦੇ ਅੰਦਰ ਬਹੁਤ ਸਾਰੇ ਜੋ ਟੱਕ ਰੇਤੇ ਦੇ ਚੱਲ ਰਹੇ ਸੀ, ਕਈ ਥਾਵਾਂ ਤੇ ਬੰਦ ਹੋ ਗਏ ਤੇ ਕਈ ਥਾਵਾਂ ਤੇ ਚੱਲ ਰਿਹਾ ਇਸੇ ਵਧੇ ਪਾਣੀ ਦੇ ਕਾਰਨ। ਤਾਂ ਹੁਣ ਦੂਜੀ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਜਿਸ ਜਗ੍ਹਾ ਤੇ ਪਾਣੀ ਚੱਲ ਰਿਹਾ, ਦੋ ਥਾਵਾਂ ਤੇ ਦਰਿਆ ਇਸ ਹਿੱਸੇ 'ਚ ਦੋਵਾਂ ਹਿੱਸਾ ਜਾਣੀ ਕਿ ਵੰਡਿਆ ਹੋਇਆ ਵਾ ਤੇ ਦੋਨੇ ਹਿੱਸੇ ਪੂਰੇ ਫੁੱਲ ਹੋ ਚੁੱਕੇ ਆ, ਪਾਣੀ ਦਰਿਆ ਸਤਲੁਜ ਦਾ ਵੱਧ ਚੁੱਕਿਆ। ਤਸਵੀਰਾਂ ਲਗਾਤਾਰ ਸਾਂਝੀਆਂ ਕਰ। ਇੱਧਰ ਦੀ ਤਸਵੀਰ ਤੁਸੀਂ ਦੇਖ ਲਓ, ਪਾਣੀ ਦੀ ਸਪੀਡ ਚੈੱਕ ਕਰੋ ਕਿ ਇੱਧਰ ਕਿੰਨਾ ਜ਼ਿਆਦਾ ਪਾਣੀ ਹੋ ਗਿਆ ਵਾ ਕੁਛ ਟਾਈਮ ਦੇ ਵਿੱਚ, ਔਰ ਪਾਣੀ ਦੇ ਵਿੱਚ ਜੋ ਝੱਗ ਆ ਰਹੀ ਹੈ, ਇਹ ਵਧੇ ਪਾਣੀ ਦੇ ਸੰਕੇਤ ਹੈ ਕਿ ਪਾਣੀ ਹੋਰ ਹੀ ਵੱਧ ਸਕਦਾ। ਅੱਗੇ ਤੱਕ ਦੇਖੋਗੇ ਪਾਣੀ ਪਾਣੀ ਹੋ ਚੁੱਕਿਆ। ਤਾਂ ਹੁਣ ਇੱਧਰ ਦੀ ਹੁਣ ਪੁਲ ਵਾਲੀ ਤਸਵੀਰ ਤੇ ਨਜ਼ਰ ਮਾਰਨ ਨੇ, ਇੱਧਰ ਪਿੱਛੇ ਦੀਆਂ ਤਸਵੀਰਾਂ, ਇੱਧਰ ਵੀ ਹੁਣ ਪਾਣੀ ਕਾਫੀ ਹੋ ਚੁੱਕਿਆ, ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ। ਤਾਂ ਬਹੁਤ ਸਾਰੇ ਕਿਸਾਨਾਂ ਨੇ ਅੰਦਰ ਕਣਕ ਦੀ ਜੋ ਬਿਜਾਈ ਕੀਤੀ ਹੈ ਤੇ ਕੁਛ ਬਿਜਾਈ ਕਰਨ ਵਾਲੀ ਹੈ, ਤਾਂ ਉਹਨਾਂ ਨੂੰ ਚਿੰਤਾ ਇੱਕ ਵਾਰ ਤੋਂ ਫਿਰ ਸਤਾਉਣੀ ਸ਼ੁਰੂ ਹੋ ਚੁੱਕੀ ਹੈ। ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ, ਕਾਫੀ ਜ਼ਿਆਦਾ ਪਾਣੀ ਵੱਧ ਰਿਹਾ। ਤਾਂ ਦਰਿਆ ਸਤਲੁਜ ਦੀ ਇਸ ਵਕਤ ਦੀ ਵੱਡੀ ਅਪਡੇਟ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤਾਂ ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਲੈ ਕੇ ਹਾਜ਼ਰ ਹੋਵਾਂਗੇ। ਦੇਖਦੇ ਰਹੋ Lok Awaz News. ਕੈਮਰਾਮੈਨ ਸੋਨੂ ਹਰਦੀਪ, ਦਰਿਆ ਸਤਲੁਜ।